ਧੰਨ ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸਾ। ਤੁਮ ਹੀ ਸਜਨ ਸੁਹੇਲੇ। ਰਾਖੋ ਰਾਖਣਹਾਰ ਦਿਆਲਾ। ਨਾਨਕ ਕਰ ਕੇ ਬੋਲੇ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ। ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ। ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ।
11ਵੀਂ ਗੱਦੀ ਤੇ ਬਿਰਾਜਮਾਨ ਕਲਯੁਗ ਕੇ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਤ ਸੰਗਤ ਜੀਓ, ਬੜੇ ਹੀ ਭਾਗ ਹਨ। ਜਗਤ ਗੁਰੂ ਜਗਤ ਸੁਆਮੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸਿੰਧ ਦੇ ਟਾਪੂ ਬ੍ਰਹਮਪੁਰਾ ਨਗਰ ਦੇ ਵਿੱਚ ਸਤਿਗੁਰੂ ਪਹੁੰਚੇ ਹੋਏ ਨੇ। ਬ੍ਰਹਮਪੁਰਾ ਇੱਥੇ ਜੰਗਲ ਹੈ, ਸਤਿਗੁਰਾਂ ਨੇ ਜੰਗਲ ਦੇ ਵਿੱਚ ਜਾ ਕੇ ਟਿਕਾਣਾ ਕੀਤਾ ਸੀ। ਇਹ ਚੱਲ ਕੇ ਆਇਆ ਰਾਜਾ ਆਪਣੀ ਮੌਜ ਦੇ ਵਿੱਚ ਆਪਣੇ ਟਹਿਲਣ ਦੇ ਲਈ ਗਿਆ ਲਸ਼ਕਰ ਨੂੰ ਲੈ ਕੇ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਵੇਖਦਾ ਹੈ, ਬਾਲਾ ਮਰਦਾਨਾ ਜੀ ਨੂੰ ਵੇਖਦਾ, ਮਨ ਦੇ ਵਿੱਚ 100 ਸਵਾਲ ਪੈਦਾ ਹੋਏ। ਬਾਲੇ ਜੀ ਨੂੰ ਪੁੱਛਿਆ, ਬਾਲਾ ਜੀ ਨੇ ਜਵਾਬ ਦਿੱਤਾ ਸੀ। ਤਾਂ ਫਿਰ ਜਦੋਂ ਉਹਨੂੰ ਖਿਆਲ ਆਇਆ ਕਿ ਨੇੜੇ ਸਾਡੇ ਜਿਹੜਾ ਬਿਸੀਅਰ ਨਗਰ ਪੈਂਦਾ, ਉਸ ਨਗਰ ਦੇ ਵਿੱਚ ਇਹ ਸਤਿਗੁਰੂ ਜਾ ਕੇ ਆਏ ਨੇ, ਸਾਡੀ ਦੂਸਰੀ ਰਿਆਸਤ ਪੈਂਦੀ ਹੈ ਬਿਸੀਅਰ, ਉੱਥੇ ਤਾਂ ਰਾਜਾ ਇੰਦਰਸੈਨ ਸੁਦਰਸੈਨ ਮਾਮਾ ਭਾਣਜਾ ਨੇ।
ਤਾਂ ਉੱਥੇ ਤੱਕ ਮੈਂ ਸੁਣਿਆ ਸੀ ਕਿ ਉਹ ਦੁਨੀਆ ਦਾ ਤਖਤੋ ਤਾਜ ਉਹਨਾਂ ਨੂੰ ਦੇ ਕੇ ਆਏ ਨੇ। ਜਿਹੜਾ ਝੰਡਾ ਕਿਸੇ ਨੂੰ ਕੋਈ ਜਾਣਦਾ, ਉਹਨੂੰ ਕੋਈ ਜਾਣਦਾ ਨਹੀਂ ਸੀ, ਮੁਫਲਸੀ ਦੇ ਵਿੱਚ, ਗੁਰਬਤ ਦੇ ਵਿੱਚ ਜੀ ਰਿਹਾ ਸੀ। ਸਤਿਗੁਰੂ ਨੂੰ ਬਾਦਸ਼ਾਹ ਬਣਾ ਕੇ ਆਏ ਨੇ। ਰਾਜੇ ਵੀ ਸਲਾਮ ਉਹਨੂੰ ਕਰਦੇ ਨੇ, ਕਿਤਨਾ ਵੱਡਾ ਬਾਦਸ਼ਾਹ ਬਣਾ ਕੇ ਆਏ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਸੀਂ ਚੱਲ ਕੇ ਸਾਡੇ ਨਗਰ ਦੇ ਵਿੱਚ ਆਏ ਹੋ, ਤੁਸੀਂ ਸਾਡੇ ਵਾਰੇ ਨਿਆਰੇ ਕੀਤੇ ਨੇ। ਹੁਣ ਕਿਰਪਾ ਕਰੋ ਕਿ ਤੁਸੀਂ ਸਾਡੇ ਨਗਰ ਦੇ ਵਿੱਚ ਚੱਲੋ। ਇਹ ਜੰਗਲ ਹੈ, ਜੰਗਲ ਦੇ ਵਿੱਚ ਇੱਥੇ ਖੂੰਖਾਰ ਜਾਨਵਰ ਰਹਿੰਦੇ ਨੇ। ਬਾਲਾ ਕਹਿੰਦਾ, ਸਾਨੂੰ 3 ਦਿਨ ਹੋ ਗਏ ਇੱਥੇ ਰਹਿੰਦਿਆਂ, ਸਾਡੇ ਕੋਲ ਏਦਾਂ ਦਾ ਕੋਈ ਜਾਨਵਰ ਨਹੀਂ ਆਇਆ ਕਿ ਜਿਹੜਾ ਸਾਡੇ ਤੇ ਆ ਕੇ ਝਪੱਟ ਮਾਰੇਗਾ ਜਾਂ ਸਾਨੂੰ ਆਪਣਾ ਸ਼ਿਕਾਰ ਬਣਾ ਲਏਗਾ। ਗੁਰੂ ਨਾਨਕ ਦੇਵ ਮਹਾਰਾਜ ਜੀ ਇਹ ਰਹਿਮਤ ਕਰਦੇ ਨੇ ਕਿ ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੈ। ਤੇ ਇਹ ਤਾਂ ਪਸ਼ੂਆਂ ਨੂੰ ਵੀ ਸਤਿਗੁਰੂ ਅਜਾਮਤਾਂ ਬਖਸ਼ਿਸ਼ ਕਰਦੇ ਨੇ। ਇਹ 84 ਦਾ ਗੇੜ ਕੱਟਣ ਆਏ ਨੇ, ਇਹ ਸਿੱਧ ਕਰਨ ਆਏ ਨੇ ਕਿ ਦੁਨੀਆ ਦੇ ਵਿੱਚ ਭਾਈ ਰੱਬ ਦਾ ਪਿਆਰ, ਰੱਬ ਦੀ ਮੁਹੱਬਤ ਹੀ ਇਨਸਾਨ ਨੂੰ ਰੱਬ ਦੇ ਦਰ ਤੇ ਪ੍ਰਵਾਨ ਕਰ ਸਕਦੀ ਹੈ। ਬਾਕੀ ਦੁਨੀਆ ਦੇ ਵਿੱਚ ਧਰਮਾਂ ਦੇ ਵਿੱਚ ਵੰਡੀਆਂ ਪਾ ਕੇ ਬਹਿ ਗਏ, ਇਨਸਾਨਾਂ ਦੇ ਵਿੱਚ ਜਾਤ ਪਾਤ ਦੇ ਵਿੱਚ ਵੰਡੀ ਪਾ ਕੇ ਬਹਿ ਗਏ। ਮੁਹੱਬਤ ਨਹੀਂ ਹੈ, ਪਿਆਰ ਨਹੀਂ ਹੈ, ਇਹਦੇ ਕਰਕੇ ਵੰਡੀਆਂ ਪੈਂਦੀਆਂ ਨੇ। ਤਾਂ ਇਹ ਸੁਨੇਹਾ ਗੁਰੂ ਨਾਨਕ ਦੇਵ ਮਹਾਰਾਜ ਜੀ ਨਗਰ ਨਗਰ ਦੇ ਵਿੱਚ, ਘਰ ਘਰ ਦੇ ਵਿੱਚ ਦੇਣ ਦੇ ਲਈ ਆਏ ਨੇ। ਤਾਂ ਜਦੋਂ ਸਤਿਗੁਰੂ ਗੱਲ ਕਰ ਰਹੇ ਸੀ ਤਾਂ ਉਸ ਸਮੇਂ ਨੇ ਬੜਾ ਤਰਲੇ ਕੀਤੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ। ਉਸ ਸਮੇਂ ਉਹਨਾਂ ਦੇ ਜਦੋਂ ਸ਼ਬਦ ਸੁਣੇ ਨੇ, ਉਹਨਾਂ ਨੂੰ ਜਵਾਬ ਦੇ ਰਹੇ ਨੇ। ਆਓ ਪ੍ਰੇਮ ਸਹਿਤ ਆਪਾਂ ਅੱਗੇ ਲੜੀ ਸਰਵਣ ਕਰੀਏ। ਕਵੀ ਜੀ ਕਹਿੰਦੇ ਨੇ, ਦੋਹਰਾ। ਸੁਨੇ ਬੈਨ ਮਨ ਦੀਨ ਹੋਇ, ਬੰਧੇ ਦੋਨੋਂ ਪਾਨ। ਜਿਹੜਾ ਰਾਜਾ ਹੈ ਇਸ ਬ੍ਰਹਮਪੁਰੇ ਦਾ, ਤਾਂ ਉਹਨੇ ਦੋਵੇਂ ਹੱਥ ਜੋੜ ਕੇ ਦੀਨ ਹੋ ਕੇ ਸਤਿਗੁਰਾਂ ਦੇ ਸਾਹਮਣੇ ਖਲੋ ਗਿਆ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਹਾਡੀਆਂ ਮੈਂ ਬੜੀਆਂ ਅਜਾਮਤਾਂ ਸੁਣੀਆਂ ਨੇ, ਤੁਸੀਂ ਏਦਾਂ ਦੀ ਕਰਮ ਨਿਵਾਜੀ ਕਰਦੇ ਹੋ, ਏਦਾਂ ਦੀ ਰਹਿਮਤ ਕਰਦੇ ਹੋ ਇਨਸਾਨ ਤੇ, ਤਾਂ ਉਹ ਸਦਾ ਦੇ ਲਈ ਇਨਸਾਨ ਅਮਰ ਹੋ ਜਾਂਦਾ ਹੈ, ਕਿਉਂਕਿ ਉਹਦੇ ਕਰਮ ਏਦਾਂ ਦੇ ਬਣ ਜਾਂਦੇ ਨੇ ਤੇ ਉਹਦੀ ਸੋਚ ਵਿਚਾਰ ਏਦਾਂ ਦੀ ਬਣ ਜਾਂਦੀ ਹੈ। ਲੋਕ ਫਿਰ ਉਹਦੇ ਕਰਮਾਂ ਨੂੰ ਸਜਦੇ ਕਰਦੇ ਨੇ, ਲੋਕ ਉਹਦੀ ਸੋਚ ਵਿਚਾਰ ਨੂੰ ਸਜਦੇ ਕਰਦੇ ਨੇ। ਉਹਨੂੰ ਅਮਰ ਕਹਿੰਦੇ ਨੇ ਕਿ ਜਿਹੜਾ ਕਰਮਾਂ ਕਰਕੇ, ਸੋਚ ਵਿਚਾਰ ਕਰਕੇ ਉਹ ਅਮਰ ਹੋ ਜਾਂਦਾ ਹੈ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਅਸੀਂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਖਲੋਤੇ ਹਾਂ। ਕਹੈ ਕਰੋ ਉਪਦੇਸ਼ ਮੁਝ ਅਧਿਕਾਰੀ ਸੁਭ ਜਾਨ। ਕਿ ਤੁਸੀਂ ਮੈਨੂੰ ਆਪਣਾ ਅਧਿਕਾਰੀ ਸਮਝ ਕੇ ਮੇਰੇ ਤੇ ਰਹਿਮਤ ਕਰੋ, ਮੇਰੇ ਤੇ ਕਿਰਪਾ ਕਰੋ ਸਤਿਗੁਰੂ, ਮੈਂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਆਇਆ ਹਾਂ। ਚੌਪਈ। ਬਾਰ ਬਾਰ ਬੰਦਨ ਪਦ ਗੁਰੂ ਕੋ, ਉਹ ਬਾਰ ਬਾਰ ਸਤਿਗੁਰਾਂ ਦੇ ਮੁਬਾਰਕ ਚੁੰਮਦਾ ਹੈ, ਮੁਬਾਰਕ ਚਰਨ ਚੁੰਮਦਾ ਹੈ, ਬਾਰ-ਬਾਰ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਨਮਸਕਾਰ ਕਰਦਾ ਹੈ, ਬੰਦਨਾ ਕਰਦਾ ਹੈ। ਬਿਨੈ ਭੰਨਤ ਬਹੁ ਹਿਤ ਕਰ ਉਰ ਕੋ, ਬਿਨੈ ਕਰਦਾ ਹੈ, ਬੇਨਤੀਆਂ ਕਰਦਾ ਹੈ ਅਤੇ ਬੜਾ ਅਥਾਹ ਪ੍ਰੇਮ ਹੈ ਦਿਲ ਦੇ ਵਿੱਚ, ਬੜਾ ਅਥਾਹ ਮੁਹੱਬਤ ਦੇ ਨਾਲ ਸਤਿਗੁਰਾਂ ਨੂੰ ਇਹ ਬੇਨਤੀਆਂ ਕਰ ਰਿਹਾ ਹੈ। ਕਮਲ ਬਦਨ ਲਖ ਕਰ ਜਗਿਆਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਜਿਸ ਤਰ੍ਹਾਂ ਕਮਲ ਦਾ ਫੁੱਲ ਸੁਗੰਧੀਆਂ ਬਖੇਰਦਾ ਹੈ, ਕਮਲ ਦਾ ਫੁੱਲ ਸੁਹੱਪਣ ਦਿੰਦਾ ਹੈ, ਕਮਲ ਦਾ ਫੁੱਲ ਸੋਹਣਾ ਲੱਗਦਾ ਹੈ, ਕਮਲ ਦਾ ਫੁੱਲ ਬੜਾ ਸੁਗੰਧੀ ਕਰਕੇ, ਸੁਹੱਪਣ ਕਰਕੇ ਰਹਿਮਤਾਂ ਬਰਸਾਉਂਦਾ। ਸਤਿਗੁਰਾਂ ਦੇ ਮੁਬਾਰਕ ਚਰਨ ਇਦਾਂ ਦੇ ਨੇ, ਅਲਫਾਜ਼ ਇਦਾਂ ਦੇ ਨੇ ਕਿ ਜਦੋਂ ਵੀ ਕੋਈ ਮੁਰਝਾ ਜਾਵੇ ਤਾਂ ਸਤਿਗੁਰੂ ਉਹ ਸੁਹੱਪਣ ਦਿੰਦੇ ਨੇ, ਉਹ ਸੁਗੰਧੀ ਦਿੰਦੇ ਨੇ। ਕਿ ਜਦੋਂ ਇਸ ਜਗਿਆਸੂ ਦੇ ਦਿਲ ਦੀ ਸਤਿਗੁਰਾਂ ਨੇ ਜਾਣ ਲਈ ਹੈ, ਇਸ ਰਾਜੇ ਦੀ, ਕਿਉਂਕਿ ਰਾਜਾ ਤਰਲੇ ਕਰਦਾ ਸੀ, ਹੁਣ ਮੈਂ ਇੱਕ ਰਾਜਾ ਹੋ ਕੇ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਤਰਲੇ ਨਹੀਂ ਕਰਦਾ, ਇੱਕ ਤੁਹਾਡਾ ਅਧਿਕਾਰੀ ਹੋ ਕੇ, ਤੁਹਾਡਾ ਸੇਵਾਦਾਰ ਹੋ ਕੇ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਤਰਲਾ ਕਰਦਾ ਹਾਂ। ਜਗਤ ਲਖੋ ਮਿਥਿਆ ਇਹ ਦਾਮੂ। ਸਤਿਗੁਰਾਂ ਨੇ ਉਹਨੂੰ ਉਪਦੇਸ਼ ਕੀਤਾ, ਉਪਦੇਸ਼ਨ ਹਿਤ ਗਿਰਾ ਪ੍ਰਗਾਸੀ। ਸਤਿਗੁਰਾਂ ਨੇ ਆਪਣੇ ਮੁਬਾਰਕ ਰਸਨਾ ਤੋਂ ਇਸ ਰਾਜੇ ਦੇ ਲਈ ਸ਼ਬਦ ਬੋਲੇ ਨੇ। ਇਹ ਰਾਜੇ ਨੂੰ ਕਹਿਣ ਲੱਗੇ ਨੇ ਕਿ ਰਾਜਾ ਜੀ, ਐ ਰਾਜਨ, ਜਗਤ ਲਖੋ ਮਿਥਿਆ ਇਹ ਦਾਮੂ। ਜਿਹੜਾ ਜਗਤ ਹੈ, ਸਤਿਗੁਰੂ ਕਹਿੰਦੇ ਨੇ ਇਹ ਭਾਈ ਇੱਕ ਦਾਮੂ ਕਹਿੰਦੇ ਨੇ ਸੱਪ ਦੇ ਰੱਸੀ ਦੇ ਵਾਂਗ, ਜਿਵੇਂ ਰੱਸੀ ਪਈ, ਰੱਸੀ ਦਾ ਨਿਆਈ ਬਣ ਜਾਂਦਾ ਸੱਪ। ਇਹ ਜਿਹੜਾ ਦੁਨੀਆ ਹੈ, ਦੁਨੀਆ ਸਤਿਗੁਰੂ ਕਹਿੰਦੇ ਨੇ ਇਹ ਇੱਕ ਦਾਮੂ ਹੈ, ਇਹਨੂੰ ਮਿੱਥਿਆ ਕਰਕੇ ਜਾਣ, ਕਿਉਂਕਿ ਮਿੱਥਿਆ ਦੇ ਕਰਕੇ ਹੈ। ਸਤਿਗੁਰੂ ਕਹਿੰਦੇ ਨੇ ਜਿਸ ਚੀਜ਼ ਨੂੰ ਤੂੰ ਹੱਥ ਪਾਉਂਦਾ ਪਿਆ, ਅਸਲ ਦੇ ਵਿੱਚ ਉਹਦੇ ਵਿੱਚ ਜ਼ਹਿਰ ਹੈ, ਉਹਦੇ ਵਿੱਚ ਨਫ਼ਰਤ ਹੈ, ਉਹਦੇ ਵਿੱਚ ਈਰਖਾ ਹੈ, ਉਹਦੇ ਵਿੱਚ ਦਵੈਤ ਹੈ, ਉਹਦੇ ਵਿੱਚ ਮਿੱਥਿਆ ਹੈ। ਅਤੇ ਜਿਸ ਚੀਜ਼ ਨੂੰ ਤੂੰ ਛੱਡ ਰਿਹਾ, ਸਤਿਗੁਰੂ ਕਹਿੰਦੇ ਅਸਲ ਦੇ ਵਿੱਚ ਸੱਚ ਉਹ ਹੈ। ਜਿਤਨਾ ਕੁਝ ਕਰਦਾ ਇਨਸਾਨ, ਜਗਤ ਲਖੋ ਮਿਥਿਆ ਇਹ ਦਾਮੂ, ਸਿਮਰਨ ਕਰੋ ਸਦਾ ਸਤਨਾਮੂ, ਕਿ ਸਦਾ ਸਤਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ। ਕਰਮ ਧਰਮ ਤਪ ਬੇ ਨੇਵ ਅਨੇਕਾ। ਅਤੇ ਜੇ ਇਨਸਾਨ ਕਰਮ ਵੀ ਕਰੇ ਅਤੇ ਧਰਮ ਵੀ ਨਿਭਾਵੇ, ਤਪ ਦੇ ਵਿੱਚ ਚੱਲੇ, ਨੇਮ ਦੇ ਵਿੱਚ ਚੱਲੇ, ਅਨੇਕਾਂ ਤਰੀਕਿਆਂ ਦੇ ਨਾਲ ਕਰੇ। ਕਰਮ ਬੜੇ ਸੋਹਣੇ ਕਰਦਾ ਹੈ, ਧਰਮ ਬੜਾ ਸੋਹਣੇ ਤਰੀਕੇ ਦੇ ਨਾਲ ਧਰਮ ਦੇ ਮੁਤਾਬਕ ਚੱਲਦਾ ਹੈ। ਇਹ ਤਪ ਵੀ ਕਰਦਾ ਹੈ, ਨੇਮ ਵੀ ਬੜੇ ਸੋਹਣੇ ਕਰਦਾ ਹੈ। ਧਰਮ ਕੀਤਾ ਨੇਮ ਦੇ ਨਾਲ, ਜਪ ਕੀਤਾ ਨੇਮ ਦੇ ਨਾਲ, ਪਾਠ ਪੂਜਾ ਕੀਤੀ ਨੇਮ ਦੇ ਨਾਲ, ਜੋ ਕੁਝ ਕਰਦਾ ਹੈ, ਇਹ ਸਭ ਕੁਝ ਨੇਮ ਦੇ ਨਾਲ ਕਰਦਾ ਹੈ। ਪਰ ਸਤਿਗੁਰੂ ਕਹਿੰਦੇ ਬਦਕਿਸਮਤੀ ਇੱਥੇ ਹੋ ਜਾਂਦੀ ਹੈ, ਸਰਬ ਅਫਲ ਜੇ ਨਾਮ ਨਾ ਏਕ। ਸਭ ਕੁਝ ਕਰਕੇ ਨਿਫਲ ਹੋ ਜਾਂਦਾ ਹੈ, ਬੇਅਰਥ ਚਲਿਆ ਜਾਂਦਾ ਹੈ, ਕਿਉਂਕਿ ਉਹਦੇ ਵਿੱਚ ਨਾਮ ਨਹੀਂ ਹੁੰਦਾ। ਸੇਵਾ ਕੀਤੀ, ਨਾਮ ਨਹੀਂ, ਬੰਦਗੀ ਕਰਦਾ ਹੈ, ਨਾਮ ਨਹੀਂ, ਜੋ ਕੁਝ ਕਰਦਾ ਹੈ ਆਪਣੀ ਮੈਂ ਨੂੰ ਅੱਗੇ ਲੈ ਕੇ ਚੱਲਦਾ ਹੈ, ਪਰਮਾਤਮਾ ਦਾ ਨਾਮ ਹੈ ਨਹੀਂ। ਜਪਦਾ ਜ਼ਰੂਰ ਹੈ, ਪਰ ਆਪਣੀ ਮੈਂ ਨੂੰ ਲੈ ਕੇ, ਮੈਂ ਜਪ ਕਰਦਾ ਪਿਆ, ਮੈਂ ਦਾਨ ਪੁੰਨ ਕਰਦਾ ਪਿਆ, ਮੈਂ ਸੇਵਾ ਕਰਦਾ ਪਿਆ, ਮੈਂ ਆਹ ਕਰਦਾ, ਮੈਂ ਇੱਦਾਂ ਕਰਦਾ। ਬਸ ਜਿੱਥੇ ਮੈਂ ਆ ਜਾਂਦੀ ਹੈ, ਸਤਿਗੁਰੂ ਕਹਿੰਦੇ ਉਹ ਕੀਤਾ ਹੋਇਆ ਵੀ ਨਿਫਲ ਹੋ ਜਾਂਦਾ ਹੈ। ਜਿਹੜਾ ਕਰਨ ਲੱਗਿਆ ਉਹ ਤਾਂ ਹੈ ਹੀ, ਅਤੇ ਜਿਹੜਾ ਇਹਦਾ ਕੀਤਾ ਹੋਇਆ ਹੈ ਕੁਝ ਚੰਗੇ ਕਰਮ, ਉਹ ਵੀ ਨਿਫਲ, ਉਹ ਵੀ ਵਿਅਰਥ ਚਲੇ ਜਾਂਦੇ ਨੇ। ਹਉਮੈ ਇੱਦਾਂ ਦੀ ਹੈ, ਸਭ ਕੁਝ ਸੁਆਹ ਕਰ ਦਿੰਦੀ ਹੈ ਇਨਸਾਨ। ਅਤੇ ਸਤਿਗੁਰੂ ਵੀ ਕਹਿੰਦੇ ਨੇ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਇ। ਹਉਮੈ ਦੀ ਆਪਣਾ ਸੁਭਾਅ ਹੈ ਕਿ ਚੰਗੇ ਗੁਣਾਂ ਨੂੰ ਨੱਪ ਲੈਂਦੀ ਹੈ ਅਤੇ ਇਨਸਾਨ ਨੂੰ ਨੱਪ ਲੈਂਦੀ ਹੈ। ਅਤੇ ਜਦੋਂ ਇਨਸਾਨ ਨੱਪਿਆ ਗਿਆ, ਚੰਗੇ ਗੁਣ ਨੱਪੇ ਗਏ ਨੇ, ਲਾਜ਼ਮੀ ਹੈ ਫਿਰ ਤਾਂ ਨਰਕ ਹੀ ਨਰਕ ਹੈ, ਫਿਰ ਤਾਂ ਕੁਸੰਗਤ ਹੈ, ਮਾੜੇ ਕਰਮ ਨੇ, ਮਾੜੀ ਸੋਚ ਵਿਚਾਰ ਬਣਦੀ ਹੈ। ਤਾਂ ਜਦੋਂ ਰੱਬ ਦਾ ਨਾਮ ਹੁੰਦਾ, ਇਹ ਆਪਣੇ ਆਪ ਹੀ ਭੱਜ ਜਾਂਦੇ ਨੇ। ਤੇ ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਜਪ ਤਪ ਤੇ ਵੀ ਤੇਰੀ ਮਾੜੀ ਵਿਚਾਰ, ਮਾੜੀ ਸੋਚ ਭਾਰੂ ਪੈ ਜਾਂਦੀ ਹੈ, ਦਾਨ ਪੁੰਨ ਤੇ ਵੀ ਭਾਰੂ ਪੈ ਜਾਂਦੀ ਹੈ। ਨਾਮ ਜਪਿਆ ਤਾਂ ਸੀ, ਨਾਮ ਜਪਿਆ ਨੇ ਭਾਵੇਂ ਕਿਸੇ ਵੀ ਧਰਮ ਦੇ ਮੁਤਾਬਕ ਚੱਲਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਨਾਮ ਜਪਣਾ ਚੰਗੀ ਗੱਲ ਹੈ, ਨਾਮ ਜਪ ਕੇ ਮੈਂ ਮੈਂ ਕਰਨੀ ਉਹ ਮਾੜੀ ਗੱਲ ਹੈ। ਦਾਨ ਪੁੰਨ ਕਰਨਾ ਚੰਗੀ ਗੱਲ ਹੈ, ਪਰ ਦਾਨ ਦਾ ਵਿਖਾਵਾ ਕਰਨਾ ਉਹ ਮਾੜੀ ਗੱਲ ਹੈ। ਅਤੇ ਜੋ ਕੁਝ ਕਰਦਾ ਹੈ, ਭਗਤ ਕਬੀਰ ਜੀ ਕਹਿੰਦੇ ਨੇ ਇੱਥੇ ਤੱਕ ਹੈ ਕਿ ਮਾਇਆ ਤਜੀ ਤੋ ਕਿਆ ਭਇਆ ਜੋ ਮਾਨ ਤਜਿਆ ਨਹੀਂ ਜਾਏ, ਮਾਨ ਮੁਨੀ ਮੁਨ ਬਰਗਲੇ, ਮਾਨ ਸਭੈ ਕੋ ਖਾਏ। ਇਹ ਮਾਨ ਇਦਾਂ ਦਾ ਹੈ, ਕਿਸੇ ਨੇ ਮਾਇਆ ਤਿਆਗੀ, ਕਿਸੇ ਨੇ ਰੁਤਬੇ ਤਿਆਗੇ, ਕਿਸੇ ਨੇ ਘਰ-ਬਾਰ ਤਿਆਗਿਆ, ਕਿਸੇ ਨੇ ਪਰਿਵਾਰ ਤਿਆਗਿਆ, ਅਤੇ ਕੋਈ ਇਹ ਦੁਨੀਆ ਨੂੰ ਤਿਆਗ ਕੇ ਜੰਗਲਾਂ ਦੇ ਵਿੱਚ ਚਲੇ ਗਏ ਨੇ ਕਿ ਅਸੀਂ ਦੁਨੀਆ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਰੱਖਣਾ, ਜੰਗਲਾਂ ਦੇ ਵਿੱਚ, ਗੁਫਾਵਾਂ ਦੇ ਵਿੱਚ ਰਹਿੰਦੇ ਨੇ। ਪਰ ਸਤਿਗੁਰੂ ਕਹਿੰਦੇ ਨੇ, ਮੈਂ ਉੱਥੇ ਵੀ ਨਹੀਂ ਉਹਨਾਂ ਦੀ ਗਈ, ਮੈਂ ਨੂੰ ਉਹ ਨਹੀਂ ਛੱਡ ਕੇ ਘਰ ਪਰਿਵਾਰ ਤਿਆਗੇ ਆ, ਮੈਂ ਨਹੀਂ ਤਿਆਗੀ।
ਅਤੇ ਮਾਇਆ ਤਿਆਗੀ ਹੈ, ਇਹਨੇ ਮੈਂ ਨਹੀਂ ਤਿਆਗੀ। ਦੁਨੀਆ ਦੇ ਵਿੱਚ ਮਿਲਵਰਤਨ ਤਿਆਗਿਆ, ਮੈਂ ਨਹੀਂ ਤਿਆਗੀ। ਮੈਂ ਇਹਦੇ ਨਾਲ ਹੀ ਚੱਲਦੀ ਹੈ, ਮੈਂ ਕੀਤਾ, ਮੈਂ ਕਰਦਾ, ਮੈਂ ਏਦਾਂ ਕੀਤਾ। ਤਾਂ ਇਸੇ ਕਰਕੇ ਸਤਿਗੁਰੂ ਉਸ ਰਾਜੇ ਨੂੰ ਸਮਝਾ ਰਹੇ ਨੇ ਕਿ ਰਾਜਾ ਜੀ, ਸਰਬ ਅਫਲ ਜੇ ਨਾਮ ਨ ਏਕੈ, ਜਿੱਥੇ ਨਾਮ ਨਹੀਂ ਹੈ ਨਾ, ਰੱਬ ਦਾ ਨਾਂ ਨਹੀਂ ਹੈ, ਮਤਲਬ ਤੂੰ ਤੂੰ ਕਰਤਾ ਤੂੰ ਹੋਆ, ਮੁਝ ਮੈਂ ਰਹਾ ਨਾ ਹੋਆ। ਜਦੋਂ ਤੂੰ ਤੂੰ ਕਰਦਾ ਇਨਸਾਨ ਦੇ ਰੱਬ ਨੂੰ ਕਹਿੰਦਾ ਕਿ ਸਤਿਗੁਰੂ ਤੁਸੀਂ ਤੁਸੀਂ ਹੋ, ਨੇਤ ਨੇਤ ਰੱਬ ਨੂੰ ਕਹਿੰਦਾ, ਤਾਂ ਉਦੋਂ ਰੱਬ ਦੀ ਅਜ਼ਾਮਤ ਇਦਾਂ ਦੀ ਵਰਤਦੀ ਹੈ, ਰੱਬ ਆਪਣਾ ਰੂਪ ਬਣਾ ਲੈਂਦੇ ਨੇ। ਮੰਨ ਲਓ ਅਸੀਂ ਰੱਬ ਦੇ ਵਿੱਚ ਸਮਾਉਣਾ, ਪਰ ਕਿਤਨੀ ਵੱਡੀ ਰੱਬ ਦੀ ਰਹਿਮਤ ਵਰਸ ਜਾਂਦੀ ਹੈ। ਕਬੀਰ ਜੀ ਕਹਿੰਦੇ ਨੇ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਔਰ ਰੱਬ ਕਹਿੰਦੇ ਮੇਰੇ ਵਰਗਾ ਹੋ ਗਿਆ, ਰੱਬ ਮੇਰੇ ਦੇ ਵਿੱਚ ਸਮਾ ਗਿਆ। ਜਾਪ ਕੀਤਾ, ਰੱਬ ਦੇ ਵਿੱਚ ਸਮਾਈਏ, ਦਾਨ ਪੁੰਨ ਕੀਤਾ, ਰੱਬ ਦੀ ਅਜ਼ਾਮਤਾਂ ਲਈਏ, ਰੱਬ ਦੀ ਇਤਨੀ ਵੱਡੀ ਰਹਿਮਤ ਵਰਸੀ, ਰੱਬ ਹੀ ਇਹਦੇ ਵਿੱਚ ਸਮਾ ਗਿਆ। ਹੁਣ ਕੋਈ ਪਤਾ ਨਹੀਂ ਕਬੀਰ ਜੀ ਬੋਲਦੇ ਨੇ, ਰੱਬ ਜੀ ਬੋਲਦੇ ਨੇ। ਤਾਂ ਇਹ ਪਹਿਚਾਣ ਕੌਣ ਕਰ ਸਕਦਾ? ਜਿਹੜੇ ਰੱਬ ਦੇ ਪਿਆਰੇ ਨੇ, ਜਿਹੜਾ ਥੋੜੀ ਬਹੁਤੀ ਬੰਦਗੀ ਕਰਦਾ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਜਪ ਤਪ ਕੀਤਾ ਹੋਇਆ ਨਿਹਫਲ ਚਲਿਆ ਜਾਂਦਾ ਹੈ, ਦਾਨ ਪੁੰਨ ਕੀਤਾ ਨਿਹਫਲ ਚਲਿਆ ਜਾਂਦਾ ਹੈ, ਚੰਗੇ ਕਰਮ ਕੀਤੇ ਨਿਹਫਲ ਚਲੇ ਜਾਂਦੇ ਨੇ। ਭਾਈ ਜੇ ਤੇਰੀ ਮੈਂ ਆ ਜਾਂਦੀ ਹੈ, ਮੈਂ ਨੂੰ ਆਪਣੀ ਨੂੰ ਕੋਹਾਂ ਦੂਰ ਰੱਖੀ। ਜਾ ਪਰ ਸੁਨ ਦ੍ਰਿਸ਼ਟਾਂਤ ਮਹਾਨਾ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਰਾਜੇ ਨੂੰ ਇੱਕ ਦ੍ਰਿਸ਼ਟਾਂਤ ਸੁਣਾ ਰਹੇ ਨੇ, ਮਤਲਬ ਐਗਜ਼ਾਮਪਲ ਦੇ ਕੇ ਸਮਝਾ ਰਹੇ ਨੇ। ਸਤਿਗੁਰੂ ਕਹਿੰਦੇ ਨੇ, ਅਫਲ ਨਾਮ ਜਿਉ ਬਿਨ ਜਿਉ ਸਭ ਜਾਣਾ। ਨਾਮ ਤੋਂ ਬਿਨਾ ਸਭ ਬੇਅਰਥ ਹੈ, ਉਸ ਪਰਮਾਤਮਾ ਤੋਂ ਬਿਨਾ ਸਭ ਕੁਝ ਬੇਅਰਥ ਹੈ। ਨਾਮ ਨਹੀਂ ਹੈ, ਇਹ ਜ਼ਿੰਦਗੀ ਬੇਅਰਥ ਹੈ। ਨਾਮ ਨਹੀਂ ਹੈ, ਤੇਰਾ ਕਾਰੋਬਾਰ ਬੇਅਰਥ ਹੈ। ਇੱਕ ਨਾ ਇੱਕ ਦਿਨ ਇਹਨੇ ਨਰਕ ਦੇ ਵਿੱਚ ਤਬਦੀਲ ਹੋ ਜਾਣਾ। ਕਿੱਥੇ ਕੁ ਤੱਕ ਤੇਰੀ ਚਤਰਾਈਆਂ ਚਲਾਕੀਆਂ ਚੱਲਣਗੀਆਂ, ਕਿੱਥੇ ਕੁ ਤੱਕ ਤੇਰੀ ਭੱਜ ਦੌੜ ਚੱਲੇਗੀ। ਨਰਕ ਤੇਥੋਂ ਬਹੁਤਾ ਦੂਰ ਨਹੀਂ ਹੈ, ਨਰਕ ਕਮਾਇਆ ਤੂੰ ਹੈ। ਰੱਬ ਦੇਵੇ, ਹਾਲਾਂਕਿ ਰੱਬ ਜੀ ਕਿਸੇ ਨੂੰ ਨਹੀਂ ਦਿੰਦੇ। ਨਰਕ ਸਵਰਗ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ। ਸਤਿਗੁਰੂ ਤਾਂ ਕਹਿੰਦੇ ਨੇ ਸਵਰਗ ਤੋਂ ਵੀ ਬਚ ਤੇ ਨਰਕ ਤੋਂ ਵੀ ਬਚ। ਇਹ ਦੋਵਾਂ ਤੋਂ ਉੱਪਰ ਉੱਠੇਗਾ ਤਾਂ ਰੱਬ ਹੈ। ਸਾਡੇ ਹਿਸਾਬ ਦੇ ਨਾਲ ਅਸੀਂ ਸਵਰਗ ਨਰਕ ਆਪਣੇ ਹਿਸਾਬ ਦੇ ਨਾਲ ਹੈ ਸਾਡਾ। ਸਤਿਗੁਰੂ ਕਹਿੰਦੇ ਨੇ ਸਤਿਗੁਰ ਕੀ ਕਿਰਪਾ ਤੇ, ਕਿ ਸਤਿਗੁਰਾਂ ਦੀ ਰਹਿਮਤਾਂ ਦੇ ਨਾਲ ਮੈਂ ਇਹਨਾਂ ਤੋਂ ਦੋਵਾਂ ਤੋਂ ਬਚ ਗਿਆ, ਕਿਉਂਕਿ ਚਾਹਤ ਹੈ, ਕਸ਼ਿਸ਼ ਹੈ, ਕੁਝ ਹੱਦ ਤੱਕ ਹੁੰਦੀ ਹੈ ਕਸ਼ਿਸ਼। ਸਵਰਗ ਮਿਲ ਗਿਆ, ਚਾਹਤ ਪੂਰੀ ਹੋ ਗਈ, ਕਸ਼ਿਸ਼ ਘਟ ਜਾਂਦੀ ਹੈ। ਜੇ ਨਹੀਂ ਪੂਰੀ ਹੋਈ ਤਾਂ ਫਿਰ ਵੀ ਮਨ ਦੇ ਵਿੱਚ ਗਿਲੇ, ਗੁੱਸੇ, ਇਦਾਂ ਦੇ ਸ਼ਿਕਵੇ ਪੈਦਾ ਹੁੰਦੇ ਨੇ। ਤਾਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਭਾਈ ਜਦੋਂ ਰੱਬ ਦਾ ਨਾਂ ਨਹੀਂ ਹੈ ਨਾ, ਤਾਂ ਸਭ ਕੁਝ ਨਿਹਫਲ ਹੈ। ਕਿਸ ਤਰ੍ਹਾਂ ਨਿਹਫਲ ਜਾਂਦਾ ਹੈ? ਕਾਗਦ ਪਰਨੈ ਲਿਖਿਓ ਇਕਾਂਗਾ।
ਹੁਣ ਸਤਿਗੁਰੂ ਰਾਜੇ ਨੂੰ ਕਹਿੰਦੇ ਨੇ ਕਿ ਰਾਜਾ ਜੀ, ਇੱਕ ਕਲਮ, ਇੱਕ ਦਵਾਤ, ਇੱਕ ਸਿਆਹੀ ਅਤੇ ਇੱਕ ਕਾਗਜ਼ ਹੋਵੇ, ਤਾਂ ਉਹਦੇ ਲਿਖਿਆ ਜਾਵੇ ਕਾਗਜ਼ ਦੇ ਉੱਤੇ, ਅਤੇ ਸੂਨ ਲਿਖਨ ਪਰ ਮਨ ਅਨੁਰਾਗਾ। ਸੂਨ ਕਹਿੰਦੇ ਨੇ ਜੀ ਜਿਸ ਤਰ੍ਹਾਂ ਜ਼ੀਰੋ। ਹੁਣ ਕਾਗਜ਼ ਨੂੰ ਭਰਿਆ ਜਾਵੇ ਅਤੇ ਉੱਤੇ ਜ਼ੀਰੋਆਂ ਦੇ ਨਾਲ ਭਰਿਆ ਜਾਵੇ, ਉੱਤੇ ਭਾਵੇਂ ਹਜ਼ਾਰਾਂ, ਲੱਖਾਂ, ਸੈਂਕੜੇ, ਅਰਬ, ਖਰਬਾਂ, ਜਿਤਨੀਆਂ ਮਰਜ਼ੀ ਜ਼ੀਰੋਆਂ ਪਾ ਦਈਏ, ਇੱਕ ਤੇ, ਦੋ ਤੇ, ਤਿੰਨ ਤੇ, ਕਾਗਜ਼ਾਂ ਤੇ, ਕਾਗਜ਼ਾਂ ਦੇ ਕਾਗਜ਼ ਭਰੀ ਗਏ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਤਿਨ ਤੇ ਸਰਿਓ ਨ ਏਕੋ ਕਾਜਾ। ਜਦੋਂ ਤੱਕ ਉਹਤੇ ਇੱਕ ਨਹੀਂ ਲਿਖਿਆ ਜਾਂਦਾ, ਉਦੋਂ ਤੱਕ ਕੋਈ ਰਕਮ ਨਹੀਂ ਬਣਦੀ, ਉਦੋਂ ਤੱਕ ਉਹਦਾ ਕਾਗਜ਼ ਸਿਰਫ ਭਰੇ ਬੇਕਾਰ ਨੇ। ਜ਼ੀਰੋ ਦੇ ਨਾਲ ਅਤੇ ਜ਼ੀਰੋ ਦਾ ਅਤੇ ਜਦੋਂ ਇਹਦਾ ਸੁਮੇਲ ਹੁੰਦਾ ਹੈ, ਭਾ ਬਿਰਥਾ ਸਭ ਲਿਖਨ ਸਮਾਜਾ, ਤਾਂ ਜਦੋਂ ਲਿਖਿਆ ਜਾਂਦਾ ਹੈ ਜ਼ੀਰੋ, ਤਾਂ ਉਹਦੀ ਜ਼ੀਰੋ ਦੀ ਕੋਈ ਵੈਲਿਊ ਨਹੀਂ ਹੈ। ਤਾਂ ਸਤਿਗੁਰੂ ਕਹਿੰਦੇ ਨੇ, ਪੂਰਬ ਲਿਖਿਓ ਇਕਾਂਗ ਬਨਾਈ। ਜਦੋਂ ਉਹਦੇ ਜ਼ੀਰੋ ਦੇ ਇੱਕ ਲਿਖਿਆ ਜਾਂਦਾ ਹੈ, ਉਹਦੇ ਅੱਗੇ ਲਿਖਿਆ ਜਾਵੇ ਜਾਂ ਪਿੱਛੇ ਲਿਖਿਆ ਜਾਵੇ, ਤਾਂ ਜਦੋਂ ਕੁਝ ਤੱਕ ਮੰਨ ਲਓ 1, 2, 10 ਤੋਂ ਬਾਅਦ ਤਾਂ ਫਿਰ ਬਦਲ ਜਾਂਦੀ ਹੈ ਨਾ, ਤਾਂ ਫਿਰ ਦੂਜੇ ਸਾਈਡ ਜ਼ੀਰੋ ਆ ਜਾਂਦੀ ਹੈ ਅੱਗੇ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਜੇ ਜ਼ੀਰੋ ਹੈ, ਜ਼ੀਰੋ ਦੇ ਅੱਗੇ ਇੱਕ ਲਾ ਦਈਏ ਤਾਂ ਇੱਕ ਜ਼ੀਰੋ ਉਹ 10 ਗੁਣਾ ਵੱਧ ਜਾਂਦਾ ਹੈ। ਲਿਖੀ ਸੂਨ ਅਬ ਅਫਲ ਨਾ ਜਾਈ। ਹੁਣ ਇੱਕ ਨੇ ਉਸ ਜ਼ੀਰੋ ਦੀ ਕਿਤਨੀ 10 ਗੁਣਾ ਵੈਲਿਊ ਬਣ ਗਈ ਉਸ ਜ਼ੀਰੋ ਦੀ। ਪਹਿਲਾਂ ਕੁਝ ਵੀ ਨਹੀਂ ਹੈ ਕਾਗਜ਼, ਭਾਵੇਂ ਜਿਤਨੀਆਂ ਮਰਜ਼ੀਆਂ ਜ਼ੀਰੋ ਲੱਗੀਆਂ ਨੇ, ਉਹਦੀ ਆਪਣੀ ਕੋਈ ਵੈਲਿਊ। ਜਦੋਂ ਇੱਕ ਲੱਗੇ ਆ, ਇੱਕ ਦੇ ਨਾਲ ਜ਼ੀਰੋ ਦੇ ਇੱਕ ਲੱਗੀ ਹੈ, 10 ਗੁਣਾ ਹੋ ਗਈ। ਉਹਦੇ ਜ਼ੀਰੋ ਇੱਕ ਹੋਰ ਲੱਗੀ ਹੈ, 10 ਗੁਣਾ ਹੋ ਗਿਆ। ਜ਼ੀਰੋ ਲੱਗਦੀ ਹੈ, ਮਤਲਬ 10 ਗੁਣਾ ਵੱਧਦਾ ਜਾਂਦੀ ਹੈ ਰਕਮ। ਮੰਨ ਲਓ ਇੱਕ ਦੀ ਵੈਲਿਊ ਕਿਹਨੇ ਬਣਾਈ ਹੈ? ਜ਼ੀਰੋ ਨੇ। ਜ਼ੀਰੋ ਦੀ ਵੈਲਿਊ ਬਣਾਈ ਹੈ ਇੱਕ ਨੇ। ਹੁਣ ਜ਼ੀਰੋ ਤੋਂ ਬਿਨਾਂ ਕੁਝ ਵੀ ਨਹੀਂ ਹੈ, ਤੇ ਇੱਕ ਲਿਖਿਆ ਗਿਆ ਤਾਂ ਸਤਿਗੁਰੂ ਕਹਿੰਦੇ ਨੇ ਰਕਮ ਬਣੀ ਹੈ। ਤਾਂ ਉਦੋਂ ਫਿਰ ਜਦੋਂ ਹੋਰ ਬਣਿਆ, ਇਸ ਜ਼ੀਰੋ ਦੀ ਇਤਨੀ ਵੱਡੀ ਸਤਿਗੁਰੂ ਕਹਿੰਦੇ ਨੇ ਰਹਿਮਤ ਹੈ ਭਾਈ, ਤਾਂ ਜ਼ੀਰੋ ਲੱਗੀ ਤਾਂ 10 ਗੁਣਾ ਵੱਧ ਜਾਂਦਾ ਹੈ ਰਕਮ, 10 ਗੁਣਾ। ਜੋ ਇਕਾਂਗ ਪਰ ਲਿਖ ਹੈ ਸੂਨਾ। ਸਤਿਗੁਰੂ ਕਹਿੰਦੇ ਨੇ ਹੁਣ ਇਹਨੇ ਇਨਸਾਨ ਨੇ ਬਦਕਿਸਮਤੀ ਦੇ ਨਾਲ ਆਪਣੇ ਹਿਸਾਬ ਦੇ ਨਾਲ ਜਿਉ ਰਿਹਾ, ਬਦਕਿਸਮਤੀ ਦੇ ਨਾਲ ਆਪਣੇ ਹਿਸਾਬ ਦੇ ਨਾਲ ਚੱਲਦਾ ਹੈ। ਸਤਿਗੁਰੂ ਕਹਿੰਦੇ ਨੇ ਇਹਦੇ ਪੱਲੇ ਕੁਝ ਵੀ ਨਹੀਂ ਹੈ। ਤਉ ਜੋ ਨਾਮ ਸੰਗ ਪ੍ਰਤਾਪ ਹੈ। ਨਾਮ ਦੇ ਬਿਨਾਂ ਭਾਈ ਕੋਈ ਪ੍ਰਤਾਪ ਨਹੀਂ, ਪਰਮਾਤਮਾ ਦੇ ਨਾਮ ਦਾ ਪ੍ਰਤਾਪ ਹੀ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੁੰਦਾ। ਪੂਜਾ ਬ੍ਰਤ ਨੇਮ ਜਪ ਜਾਪੈ, ਜਿਤਨੇ ਪੂਜਾ ਬ੍ਰਤ ਕੀਤੇ ਹੋਏ ਨੇ, ਜੇ ਰੱਬ ਦਾ ਨਾਂ ਹੈ ਤਾਂ ਸਤਿਗੁਰੂ ਕਹਿੰਦੇ ਨੇ ਉਹ ਥਾਏ ਪੈ ਜਾਂਦੇ ਨੇ, ਉਹ ਕਿਸੇ ਹਿੱਸੇ ਦੇ ਵਿੱਚ ਆ ਜਾਂਦੇ ਨੇ। ਜੇ ਰੱਬ ਦਾ ਨਾਂ ਨਹੀਂ ਹੈ ਨਾ, ਤਾਂ ਉਹ ਕਿਸੇ ਹਿੱਸੇ ਦੇ ਵਿੱਚ ਨਹੀਂ ਨੇ, ਕਿਉਂਕਿ ਸੋ ਜੇ 10 ਗੁਣਾ ਅਧਿਕ ਫਲ ਪਾਵੈ, ਹੁਣ ਨੇਮ ਕੀਤਾ ਇਹਨੇ, ਵਰਤ ਇਹਨੇ ਕੀਤਾ, ਨਾਮ ਇਹਨੇ ਜਪਿਆ, ਬਹੁਤ ਦਾਨ ਪੁੰਨ ਇਹਨੇ ਕੀਤਾ, ਚੰਗੇ ਕਰਮ ਇਹਨੇ ਕੀਤੇ। ਸਤਿਗੁਰੂ ਕਹਿੰਦੇ ਨੇ ਇੱਕ ਨਾਮ ਜਦੋਂ ਵਿੱਚ ਪੈ ਗਏ ਆ, ਮੁਹੱਬਤ ਵਿੱਚ ਪੈ ਗਈ ਹੈ, ਹੁਣ ਉਸੇ ਨੂੰ ਇਹ ਸਤਿਗੁਰੂ ਕਹਿੰਦੇ ਨੇ 10 ਗੁਣਾ ਫਲ ਲੱਗਦਾ ਹੈ। ਇਹਨੇ ਕਾਰੋਬਾਰ ਦੇ ਵਿੱਚ ਤਰੱਕੀਆਂ ਲਈ ਕੀਤਾ, ਆਪਣੀ ਸਰੀਰਕ ਤੰਦਰੁਸਤੀਆਂ ਦੇ ਲਈ ਕੀਤਾ, ਜਿਸ ਲਈ ਵੀ ਇਹਨੇ ਕੀਤਾ, ਸਤਿਗੁਰੂ ਕਹਿੰਦੇ ਨੇ ਭਾਈ ਫਿਰ ਉਹ 10 ਗੁਣਾ ਵੱਧਦਾ ਫੁੱਲਦਾ ਹੈ। ਹੋਹੈ ਮੁਕਤ ਜਮ ਸੰਗ ਨ ਆਵੈ, ਫਿਰ ਇਹ ਮੁਕਤ ਹੋ ਜਾਂਦਾ, ਜਮ ਦਾ ਸੰਗ ਜਾਂ ਜਮ ਇਹਦੇ ਨੇੜੇ ਨਹੀਂ ਆਉਂਦੇ। ਅਹੈ ਸਿਰੋਮਣ ਸਭ ਕੋ ਨਾਮੋ, ਸਤਿਗੁਰੂ ਕਹਿੰਦੇ ਨੇ ਸਭ ਤੋਂ ਸਿਰੋਮਣ, ਸਭ ਤੋਂ ਚੰਗਾ ਭਾਈ ਪਰਮਾਤਮਾ ਦਾ ਨਾਮ ਹੈ। ਸਿਮਰੋ ਸਦਾ ਆਨ ਤਜ ਕਾਮ। ਸਭ ਕੰਮ ਕਾਰ ਇਨਸਾਨ ਨੂੰ ਤਿਆਗਣੇ ਚਾਹੀਦੇ ਨੇ। ਸਤਿਗੁਰੂ ਕਹਿੰਦੇ ਨੇ ਅਵਰ ਕਾਜ ਤੇਰੇ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਅਵਰ ਕਾਜ ਤੇਰੇ ਕਿਸੇ ਅਰਥ ਦੇ ਨਹੀਂ ਨੇ, ਤਾਂ ਭਜਣਾ ਚਾਹੀਦਾ, ਜਪਣਾ ਚਾਹੀਦਾ, ਤਾਂ ਇੱਕੋ ਰੱਬ ਦਾ ਨਾਮ ਜਪਣਾ ਚਾਹੀਦਾ, ਜਿਹੜਾ ਲੋਕ ਪਰਲੋਕ ਦੇ ਵਿੱਚ ਇਨਸਾਨ ਦੀ ਰੱਖਿਆ ਕਰਦਾ, ਇਨਸਾਨ ਦੇ ਅੰਗ ਸੰਗ ਹੁੰਦਾ ਹੈ। ਸਤਿਗੁਰੂ ਕਹਿੰਦੇ ਨੇ ਬਾਹਰ ਦੇ ਦੁੱਖ, ਜਿਤਨੀਆਂ ਸਜ਼ਾਵਾਂ ਨੇ ਬਾਹਰ ਦਾ, ਇਹ ਇਨਸਾਨ ਖੌਫ ਦੇ ਨਾਲ, ਅੱਗ ਦਾ ਡਰ, ਪਾਣੀ ਦਾ ਡਰ, ਆਪਣਿਆਂ ਦਾ ਡਰ, ਹਰ ਇੱਕ ਚੀਜ਼ ਦਾ ਡਰ ਹੈ ਇਨਸਾਨ। ਇੱਥੇ ਤਾਂ ਲੱਖਾਂ ਯਤਨ ਕੀਤੇ ਜਾ ਸਕਦੇ ਨੇ, ਬਚਾਅ ਕਰ ਲਵੇਗਾ। ਅੱਗ ਤੋਂ ਬਲਦੀ ਹੈ ਨਾ, ਇਹਨੇ ਬਚਾਅ ਕਰ ਲੈਣਾ, ਦੂਜੇ ਪਾਸੇ ਚਲੇ ਜਾਣਾ। ਪਾਣੀ ਹੈ, ਨਹੀਂ ਪਾਣੀ ਦੇ ਵਿੱਚ ਜਾਵੇਗਾ, ਬਚਾਅ ਹੋ ਜਾਏਗਾ। ਜਿਹੜਾ ਦੇ ਨਾਲ ਇਹਦੀ ਨਫ਼ਰਤ ਚੱਲਦੀ ਹੈ, ਉਹ ਦੂਜਾ ਪਾਸਾ ਨਾਪ ਲਏਗਾ, ਦੂਜਾ ਰਸਤਾ ਤੇ ਚਲਿਆ ਜਾਵੇਗਾ, ਰਸਤਾ ਬਦਲ ਲਏਗਾ। ਪਰ ਰੱਬ ਦੇ ਦਰ ਤੇ ਭਾਈ ਏਦਾਂ ਕੋਈ ਆਪਸ਼ਨ ਨਹੀਂ ਮਿਲਦੀ ਕਿ ਅਸੀਂ ਆਪਣਾ ਵੱਖਰਾ ਰਸਤਾ ਕਰ ਲਵਾਂਗੇ, ਏਦਾਂ ਨਹੀਂ ਜੀ ਅਸੀਂ ਏਦਾਂ ਕਰ ਲਵਾਂਗੇ। ਜੋ ਸਾਡੇ ਕਰਮ ਕੀਤੇ ਨੇ, ਜੋ ਸਾਡੀ ਸੋਚ ਵਿਚਾਰ ਹੈ, ਅਸੀਂ ਕਰਦੇ ਹਾਂ, ਉਹਦਾ ਭਾਈ ਸਾਨੂੰ ਭੁਗਤਣਾ ਹੀ ਭੁਗਤਣਾ ਪੈਣਾ ਹੈ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਰੱਬ ਦੀ ਰਹਿਮਤ ਇਹ ਹੈ ਕਿ ਤੂੰ ਰੱਬ ਦਾ ਨਾਂ ਜਪ, ਇਹਦੇ ਵਿੱਚ ਰੱਬ ਦੀਆਂ ਅਜਾਬਤਾਂ ਨੇ, ਰੱਬ ਦੀ ਕਿਰਪਾ ਵਰਸਦੀ ਹੈ। ਰੱਬ ਦਾ ਨਾਮ ਜਪੇਗਾ, ਸਤਿਗੁਰੂ ਕਹਿੰਦੇ ਨੇ ਸਾਰੇ ਸੁੱਖ ਇਹਦੇ ਵਿੱਚ ਨੇ। ਧਰ ਜੀਅਰੇ ਇਕ ਟੇਕ ਤੂੰ ਲਾਹੇ ਬਿਡਾਣੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਜਿਹੜਾ ਵੀ ਤੇਰਾ ਕਾਰਜ ਹੈ ਤਾਂ ਸਾਰੇ ਰਾਸ ਹੁੰਦੇ ਨੇ, ਤਾਂ ਹੁੰਦੇ ਉਦੋਂ ਨੇ ਜਦੋਂ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਬਹਿੰਦੇ ਆ। ਇਹ ਸਭ ਕੁਝ ਸਤਿਗੁਰੂ ਉਸ ਰਾਜੇ ਨੂੰ ਸਮਝਾ ਰਹੇ ਨੇ। ਰਾਜੇ ਦਾ ਤਰਲਾ ਇਹ ਸੀ, ਸਤਿਗੁਰੂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਇੱਕ ਖਿਦਮਤ ਕਰਨੀ ਹੈ ਕਿ ਇੱਥੇ ਭੰਡਾਰਾ ਲਾਉਣਾ ਹੈ। ਭੰਡਾਰੇ ਨੂੰ ਭੋਗ ਤੁਸੀਂ ਲਾਉਣਾ, ਅਸੀਂ ਭੰਡਾਰਾ ਵਰਤਾਵਾਂਗੇ।
ਘਰ ਚੱਲੋ, ਭਾਵੇਂ ਇੱਥੇ ਚੱਲੋ, ਮੇਰੇ ਨਗਰ ਬ੍ਰਹਮਪੁਰੇ ਦੀ ਗਰੰਟੀ ਮੈਂ ਦਿੰਦਾ, ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਕੋਈ ਇੱਥੇ ਆਵੇਗਾ, ਭੰਡਾਰੇ ਦੇ ਵਿੱਚ ਸ਼ਾਮਲ ਹੋਣਗੇ, ਸਤਿਗੁਰੂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਪਹੁੰਚਣਗੇ। ਭਾਵੇਂ ਤੁਸੀਂ ਇੱਥੇ ਚੱਲੋ, ਲਾਓ ਹੁਕਮ ਕਰੋ, ਭਾਵੇਂ ਤੁਸੀਂ ਸਾਡੇ ਨਗਰ ਬ੍ਰਹਮਪੁਰੇ ਚੱਲੋ, ਕਿਉਂਕਿ ਸਤਿਗੁਰੂ 2 ਕੋਹ ਦੂਰ ਬੈਠੇ ਸੀ ਇਸ ਬ੍ਰਹਮਪੁਰੇ ਨਗਰ ਤੋਂ। ਤਾਂ ਹੁਣ ਇਹ ਤਰਲੇ ਕਰਦੇ ਪਏ ਨੇ, ਸਤਿਗੁਰਾਂ ਨੇ ਇਹਨਾਂ ਦੇ ਨਾਲ ਜਾਣਾ। ਬਾਕੀ ਇਹਨੂੰ ਜੋ ਗਿਆਨ ਦੇ ਰਹੇ ਨੇ ਰਾਜੇ ਨੂੰ, ਰਾਜਾ ਬੜਾ ਧੰਨ ਧੰਨ ਹੋਇਆ। ਹੁਣ ਅੱਗੇ ਹੋਰ ਵੀ ਐਗਜ਼ੈਂਪਲਾਂ ਦੇ ਨਾਲ ਸਤਿਗੁਰੂ ਨੂੰ ਸਮਝਾ ਰਹੇ ਨੇ। ਸੰਗਤ ਚ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।